ਮੀਰੀ ਅਤੇ ਪੀਰੀ ਦੋ ਸਿਧਾਂਤ ਸਿੱਖ ਇਜ਼ਮ ਦੇ ਨਿਵੇਕਲੇ ਸਿਧਾਂਤ, ਜਿਹੜੇ ਤੁਹਾਨੂੰ ਕਿਸੇ ਧਰਮ ਦੇ ਵਿੱਚ ਨਜ਼ਰ ਨਹੀਂ ਆਉਣਗੇ। ਮੀਰੀ ਤੇ ਪੀਰੀ ਨੂੰ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਇਕੱਠਿਆਂ ਰੱਖਿਆ। ਧਰਮ ਤੇ ਰਾਜਨੀਤੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਕੱਠਿਆਂ ਰੱਖਿਆ। ਜਿਹੜੇ ਲੋਕ ਇਹ ਗੱਲ ਕਹਿੰਦੇ ਧਰਮ ਵੱਖਰਾ, ਰਾਜਨੀਤੀ ਵੱਖਰੀ, ਉਹ ਸਿਧਾਂਤ ਨੂੰ ਚੰਗੀ ਤਰ੍ਹਾਂ ਪੜ੍ਹਦੇ ਨਹੀਂ ਜਾਂ ਜਾਣ ਬੁੱਝ ਕੇ ਸਿਧਾਂਤ ਨੂੰ ਪੜ੍ਹਨਾ ਨਹੀਂ ਚਾਹੁੰਦੇ। ਸਿਧਾਂਤ ਬੜਾ ਗਹਿਰਾ ਹੈ, ਬੜਾ ਡੂੰਘਾ ਹੈ। ਧਾਰਮਿਕ ਤੌਰ ਤੇ ਜਿੱਥੇ ਸਾਡੇ ਅਕੀਦੇ ਨੇ, ਸਾਡੀਆਂ ਭਾਵਨਾਵਾਂ ਨੇ, ਧਰਮ ਦੇ ਅਕੀਦਿਆਂ ਨੂੰ ਪੂਰਿਆਂ ਕਰਨ ਵਾਸਤੇ ਨਾਲ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਇੱਕ ਕਨਸੈਪਟ ਜਿਹੜਾ ਰਾਜਨੀਤੀ ਦਾ ਦੇ ਦਿੱਤਾ, ਇੱਕ ਮੀਰੀ ਦਾ ਦੇ ਦਿੱਤਾ। ਇਸ ਮੀਰੀ ਦੀ ਤਲਵਾਰ ਦੇ ਤਹਿਤ ਹੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਹੋਈ। ਇਸ ਮੀਰੀ ਦੀ ਤਲਵਾਰ ਦੇ ਤਹਿਤ ਹੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਮੱਥੇ ਦੇ ਉੱਪਰ ਕਲਗੀ ਸਜਾਈ। ਇਸੇ ਤਲਵਾਰ ਦੇ ਤਹਿਤ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਘੋੜੇ ਰੱਖਣੇ ਸ਼ੁਰੂ ਕੀਤੇ, ਸ਼ਸਤਰ ਰੱਖਣੇ ਸ਼ੁਰੂ ਕੀਤੇ, ਆਪਣਾ ਤਖਤ ਲਾਉਣਾ ਸ਼ੁਰੂ ਕੀਤਾ ਤੇ ਜਹਾਂਗੀਰ ਨੂੰ ਕਿਹਾ, ਜਹਾਂਗੀਰ, ਅਸੀਂ ਰਾਜਨੀਤਿਕ ਤੌਰ ਤੇ ਆਜ਼ਾਦ ਖਿੱਤੇ ਦੇ ਮਾਲਕ ਹਾਂ, ਅਸੀਂ ਆਪਣਾ ਤਖਤ ਆਪ ਲਾਵਾਂਗੇ, ਅਸੀਂ ਆਪਣੇ ਫੈਸਲੇ ਆਪ ਕਰਾਂਗੇ। ਸੋ ਮੀਰੀ ਤੇ ਪੀਰੀ ਧਰਮ ਦੇ ਨਾਲ ਰਾਜਨੀਤੀ ਕਨਸੈਪਟ ਸ਼ੁਰੂ ਕਰਨ ਦਾ ਮਤਲਬ ਇਹ ਸੀ, ਰਾਜਨੀਤੀ ਦਾ ਅਰਥ ਇਹ ਹੈ ਕਿ ਅਸੀਂ ਆਜ਼ਾਦ ਹਸਤੀ ਦੇ ਮਾਲਕ ਹਾਂ, ਅਸੀਂ ਕਿਸੇ ਦੇ ਗੁਲਾਮ ਨਹੀਂ। ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਰਾਜ ਤੁਹਾਡਾ ਹੋਵੇਗਾ ਤੇ ਤੁਹਾਨੂੰ ਆਪਣੇ ਧਰਮ ਦੇ ਸਿਧਾਂਤ ਲਾਗੂ ਕਰਨ 'ਚ ਵੀ ਕੋਈ ਦਿੱਕਤ ਨਹੀਂ ਆਵੇਗੀ।